ਦੇਸ਼ਾਂ ਵਿਦੇਸ਼ਾਂ ਤੋਂ ਖਬਰ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹੋਏ ਹਾਂ ਕਿ ਰੂਸੀ ਫੌਜ 'ਚ ਭਰਤੀ ਕੀਤੇ ਗਏ ਇਕਾਨਵੇਂ ਭਾਰਤੀ ਨਾਗਰਿਕਾਂ 'ਚੋਂ ਅੱਠ ਨੌਜਵਾਨ ਆਪਣੀ ਜਿਹੜੀ ਹੈਗੀ ਜਾਨ ਗਵਾ ਚੁੱਕੇ ਗਏ ਨੇ, ਉਨੱਤਰ ਹਾਲੇ ਵੀ ਕਰ ਰਹੇ ਨੇ ਰਿਹਾਈ ਦੀ ਉਡੀਕ। ਦਿੱਲੀ ਤੋਂ ਜਿਹੜੀ ਹੈਗੀ ਖਬਰ ਸਾਹਮਣੇ ਆਈ ਹੈ, ਇੱਕ ਅਖਬਾਰ ਮੁਤਾਬਕ ਖੁਲਾਸਾ ਕੀਤਾ ਗਿਆ ਹੈਗਾ ਕਿ ਭਾਰਤ ਸਰਕਾਰ ਨੇ ਸ਼ੁੱਕਰਵਾਰ ਨੂੰ ਦੱਸਿਆ ਹੈ ਕਿ ਰੂਸੀ ਫੌਜ ਵਿੱਚ ਭਾਰਤ ਦੇ ਇਕਾਨਵੇਂ ਨਾਗਰਿਕਾਂ ਨੂੰ ਭਰਤੀ ਕੀਤਾ ਗਿਆ ਸੀ, ਜਿਨ੍ਹਾਂ ਚੋਂ ਅੱਠ ਨੌਜਵਾਨ ਜੰਗ ਦੌਰਾਨ ਆਪਣੀ ਜਾਨ ਗਵਾ ਚੁੱਕੇ ਨੇ ਤੇ ਚੌਦਾਂ ਨੂੰ ਛੁੱਟੀ ਦਿੱਤੀ ਜਾ ਚੁੱਕੀ ਹੈ, ਜਦਕਿ ਹਾਲੇ ਵੀ ਜਿਹੜੇ ਉਨੱਤਰ ਭਾਰਤੀ ਰਿਹਾਈ ਦੀ ਉਡੀਕ ਕਰਦੇ ਪਏ ਨੇ। ਵਿਦੇਸ਼ ਮੰਤਰੀ ਐਸ ਜੈਸ਼ੰਕਰ ਨੇ ਲੋਕ ਸਭਾ ਚ ਪ੍ਰਸ਼ਨ ਕਾਲ ਦੌਰਾਨ ਇਹ ਜਾਣਕਾਰੀ ਦਿੱਤੀ ਕਿ ਉਹਨਾਂ ਕਿਹਾ ਕਿ ਸਾਡੇ ਕੋਲ ਮੌਜੂਦ ਜਾਣਕਾਰੀ ਅਨੁਸਾਰ ਹੁਣ ਤੱਕ ਕੁੱਲ ਮਿਲਾ ਕੇ ਇਕਾਨਵੇਂ ਅਜਿਹੇ ਭਾਰਤੀ ਨਾਗਰਿਕ ਹਨ ਜਿਨ੍ਹਾਂ ਨੂੰ ਰੂਸੀ ਫੌਜ ਵਿੱਚ ਭਰਤੀ ਕੀਤਾ ਗਿਆ ਹੈ। ਮੰਦਭਾਗੀ ਉਹਨਾਂ ਵਿੱਚੋਂ ਅੱਠ ਜਾਨ ਗਵਾ ਚੁੱਕੇ ਗਏ ਨੇ ਅਤੇ ਚੌਦਾਂ ਨੂੰ ਛੁੱਟੀ ਦਿੱਤੀ ਗਈ ਹੈਗੀ ਆ ਜਾਂ ਕਿਸੇ ਤਰ੍ਹਾਂ ਸਾਡੀ ਮਦਦ ਨਾਲ ਵਾਪਸ ਆ ਗਏ ਹਨ, ਜਦ ਕਿ ਉਨੱਤਰ ਭਾਰਤੀ ਨਾਗਰਿਕ ਅਜਿਹੇ ਹਨ ਜੋ ਰੂਸੀ ਫੌਜ ਦੀ ਰਿਹਾਈ ਤੋਂ ਉਡੀਕ ਕਰਦੇ ਪਏ ਹੈਗੇ ਨੇ। ਲੇਕਿਨ ਕਿਤੇ ਨਾ ਕਿਤੇ ਅਜੇ ਵੀ ਵੱਡੇ ਸਵਾਲ ਜਿਹੜੇ ਖੜੇ ਹੁੰਦੇ ਪਏ ਨੇ ਕਿ ਰੂਸੀ ਨਾਗਰਿਕ ਜਿਹੜੇ ਹੈਗੇ ਉਹਨਾਂ ਦੇ ਵਿੱਚ ਸ਼ਾਮਿਲ ਹੁੰਦੇ ਪਏ ਨੇ ਫੌਜ ਦੇ ਵਿੱਚ ਭਾਰਤੀ ਨਾਗਰਿਕ, ਉਹਨਾਂ ਦਾ ਹੁਣ ਕਿਵੇਂ ਵਾਪਸੀ ਆਏਗੀ ਇਹ ਤਾਂ ਸਰਕਾਰਾਂ ਹੀ ਜਾਣਨ। ਲੇਕਿਨ ਕਿਤੇ ਨਾ ਕਿਤੇ ਲੋਕਾਂ 'ਚ ਕਾਫੀ ਇਸ ਗੱਲ ਦਾ ਰੋਸ ਪਾਇਆ ਜਾ ਰਿਹਾ ਕਿ ਉਹਨਾਂ ਕਿਹਾ ਜਾ ਰਿਹਾ ਕਿ ਭਾਰਤ ਸਰਕਾਰ ਉਹਨਾਂ ਤੇ ਦਬਾਅ ਬਣਾਵੇ ਤੇ ਸਾਡੇ ਨਾਗਰਿਕਾਂ ਨੂੰ, ਪਰਿਵਾਰਕ ਮੈਂਬਰਾਂ ਨੂੰ ਵਾਪਸ ਲਿਆਵੇ।